ਬਠਿੰਡਾ ਦੇ ਲੋਕ ਕਿੱਧਰ ਵੱਲ ਨੂੰ ਰੁਖ ਕਰਦੇ ਪਏ ਨੇ? ਬਠਿੰਡਾ ਇੱਕ ਇਹੋ ਜਿਹਾ ਲੋਕ ਸਭਾ ਹਲਕਾ ਜਿਹੜਾ ਬਾਦਲ ਪਰਿਵਾਰ ਦਾ ਹਲਕਾ ਮੰਨਿਆ ਜਾਂਦਾ ਰਿਹਾ, ਪਰ ਬਠਿੰਡਾ ਕੀ ਹੁਣ ਇੱਕ ਕ੍ਰਾਂਤੀਕਾਰੀ ਫੈਸਲੇ ਨੂੰ ਅਮਲ 'ਚ ਲਿਆਉਣ ਲਈ ਤਿਆਰ ਬੈਠਾ ਆ? ਕੀ ਬਠਿੰਡਾ ਜਾਂ ਬਠਿੰਡਾ ਦੇ ਲੋਕ ਇੱਕ ਨਵਾਂ ਫਤਵਾ ਦੇਣ ਜਾ ਰਹੇ ਨੇ? ਬੀਬੀ ਹਰਸਿਮਰਤ ਕੌਰ ਬਾਦਲ ਦਾ ਸਿਆਸੀ ਭਵਿੱਖ ਕੀ ਕਹਿੰਦਾ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਬੀਬੀ ਹਰਸਿਮਰਤ ਕੌਰ ਬਾਦਲ ਇਸ ਸੀਟ ਤੇ ਉਤਾਰੇ ਗਏ ਸਨ। ਜਿਵੇਂ ਕਿ ਪਹਿਲਾਂ ਬੀਬੀ ਹਰਸਿਮਰਤ ਕੌਰ ਬਾਦਲ ਜਿੱਤਦੇ ਆਏ ਨੇ, ਕੀ ਇਸ ਵਾਰ ਵੀ ਬੀਬੀ ਹਰਸਿਮਰਤ ਕੌਰ ਬਾਦਲ ਜਿੱਤ ਸਕਣਗੇ ਇਹ ਸੀਟ? ਕਿਉਂਕਿ ਕੰਪੀਟੀਸ਼ਨ ਬੜਾ ਹੀ ਬਾਰੀਕ ਹੋਇਆ ਪਿਆ, ਕੰਪੀਟੀਸ਼ਨ ਬੜਾ ਸਟਰੋਂਗ ਹੋਇਆ ਪਿਆ। ਇਹੋ ਜਿਹੀ ਸਥਿਤੀ ਦੇ ਵਿੱਚ ਜਿੱਥੇ ਚਾਰ ਕੋਨੀ ਨਹੀਂ ਸਗੋਂ ਪੰਜ, ਕਿਤੇ 6 ਕੋਨੀ ਮੁਕਾਬਲਾ ਹੋਇਆ ਪਿਆ, ਇੱਥੇ ਜਿੱਤ ਦੀ ਪਰਸੈਂਟੇਜ ਬਹੁਤ ਘੱਟ ਹੈ ਔਰ ਘੱਟ ਪਰਸੈਂਟੇਜ ਹੋਣ ਦੇ ਨਾਲ ਪ੍ਰੋਬੇਬਿਲਿਟੀ ਜਿਹੜੀ ਹੈ ਉਹ ਡਿਵਾਈਡ ਹੁੰਦੀ ਪ੍ਰਤੀਤ ਹੁੰਦੀ ਹੈ ਵੱਖ-ਵੱਖ ਉਮੀਦਵਾਰਾਂ ਦੇ ਵਿੱਚ। ਹੁਣ ਬੀਬੀ ਹਰਸਿਮਰਤ ਕੌਰ ਬਾਦਲ ਨੇ ਬਠਿੰਡਾ ਤੋਂ, ਪਰ ਬਠਿੰਡਾ ਤੋਂ ਪਰਮਪਾਲ ਕੌਰ ਸਿੱਧੂ ਵੀ ਨੇ, ਬਠਿੰਡਾ ਤੋਂ ਗੁਰਮੀਤ ਸਿੰਘ ਖੁੰਡੀਆਂ ਵੀ ਨੇ ਔਰ ਬਠਿੰਡਾ ਤੋਂ ਲੱਖਾ ਸਿਧਾਣਾ ਵੀ ਨੇ ਔਰ ਨਾਲ ਦੀ ਨਾਲ ਇਸ ਸੀਟ ਦੇ ਉੱਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਜਿਹੜਾ ਉਹ ਤਾਇਨਾਤ ਹੈ। ਪਰ ਕੀ ਗੁਰਮੀਤ ਸਿੰਘ ਖੁੰਡੀਆਂ ਔਰ ਬੀਬੀ ਹਰਸਿਮਰਤ ਕੌਰ ਬਾਦਲ ਦੇ ਵਿੱਚ ਕੜਾ ਮੁਕਾਬਲਾ ਹੋ ਸਕਦਾ ਹੈ? ਇਸੇ ਸੀਟ ਤੋਂ ਲੱਖਾ ਸਿਧਾਣਾ ਨੂੰ ਵੀ ਨਹੀਂ ਭੁੱਲਣਾ ਚਾਹੀਦਾ। ਲੱਖਾ ਸਿਧਾਣਾ ਦਾ ਜਿਹੜਾ ਹੋਲਡ ਹੈ ਉਹ ਦਿਹਾਤ ਖੇਤਰ ਦੇ ਵਿੱਚ ਵੱਧ ਕਰਕੇ ਹੈਗਾ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਬੀਬੀ ਹਰਸਿਮਰਤ ਕੌਰ ਬਾਦਲ ਕਿੱਥੇ ਖੜੋਤੇ ਹੋਏ ਨੇ, ਕਿਉਂਕਿ ਜਾਣਕਾਰੀ ਮੁਤਾਬਕ, ਸੂਤਰਾਂ ਮੁਤਾਬਕ ਬਾਦਲ ਪਰਿਵਾਰ ਦਾ ਕਿਲ੍ਹਾ ਇਸ ਵੇਲੇ ਡਗਮਗਾਉਂਦਾ ਪ੍ਰਤੀਤ ਹੋ ਰਿਹਾ। ਇਹ ਨਹੀਂ ਕਿਹਾ ਜਾ ਸਕਦਾ ਕਿ ਬੀਬੀ ਹਰਸਿਮਰਤ ਕੌਰ ਬਾਦਲ ਹਾਰ ਰਹੇ ਨੇ, ਜਿੱਤ ਵੀ ਸਕਦੇ ਨੇ, ਪਰ ਕਿਤੇ ਨਾ ਕਿਤੇ ਵੋਟ ਪਰਸੈਂਟੇਜ ਜਿਹੜੀ ਹੈ ਉਹ ਬੜੀ ਘੱਟ ਡਿਫਰੈਂਸ ਵਾਲੀ ਹੈ। ਇਸ ਦੇ ਵਿੱਚ ਕੌਣ ਅੱਗੇ ਨਿਕਲ ਜਾਵੇ, ਕਿੰਨੇ ਵੋਟ ਨਾਲ ਨਿਕਲ ਜਾਵੇ, ਕਿੰਨੀ ਪਰਸੈਂਟੇਜ ਨਾਲ ਨਿਕਲ ਜਾਵੇ, ਕੋਈ ਕਿਹਾ ਨਹੀਂ ਜਾ ਸਕਦਾ। ਗੱਲ ਕਰਦੇ ਹਾਂ ਬੀਬੀ ਹਰਸਿਮਰਤ ਕੌਰ ਬਾਦਲ ਦੀ। ਪੂਰਾ ਜ਼ੋਰ ਫੂਕ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ, ਬਾਦਲ ਪਰਿਵਾਰ ਦੇ ਵੱਲੋਂ। ਸ਼ੁਰੂਆਤ ਤੋਂ ਅੰਤ ਤੱਕ ਬਠਿੰਡਾ ਦੇ ਉੱਤੇ ਵੱਡਾ ਫੋਕਸ ਰੱਖਿਆ ਗਿਆ। ਇੱਕ ਅੰਮ੍ਰਿਤਸਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੀਆਂ ਰੈਲੀਆਂ ਤੇ ਉੱਥੇ ਹੀ ਬਠਿੰਡਾ ਦੇ ਵਿੱਚ ਸਮੂਹ ਪਰਿਵਾਰ ਦੀਆਂ ਰੈਲੀਆਂ। ਇਹ ਸਾਫ਼ ਪ੍ਰਤੀਤ ਹੋ ਗਿਆ ਸੀ ਕਿ ਬਾਦਲ ਪਰਿਵਾਰ ਪੂਰੀ ਜਾਨ ਸਿੱਟ ਦੇਣੀ ਚਾਹੁੰਦਾ ਇਸ ਹਲਕੇ ਦੇ ਉੱਤੇ ਔਰ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਇਸ ਹਲਕੇ ਦੇ ਵਿੱਚ ਵਿਚਰ ਰਹੇ ਨੇ। ਉਹਨਾਂ ਦਾ ਦਾਅਵਾ ਹੈ ਕਿ ਇਹ ਉਹਨਾਂ ਦਾ ਆਪਣਾ ਹਲਕਾ ਹੈ। ਖੈਰ, ਜਿੱਤਦੇ ਹਾਰਦੇ ਆਉਣ ਵਾਲਾ ਕੱਲ ਦੱਸ ਦੇਵੇਗਾ, ਪਰ ਉਹਨਾਂ ਦੇ ਕਾਊਂਟਰ ਇੱਕ ਹੋਰ ਉਮੀਦਵਾਰ ਦੀ ਗੱਲ ਕਰਦੇ ਹਾਂ, ਗੁਰਮੀਤ ਸਿੰਘ ਖੁੰਡੀਆਂ। ਗੁਰਮੀਤ ਸਿੰਘ ਖੁੰਡੀਆਂ ਆਪਣੇ ਆਪ ਦੇ ਵਿੱਚ ਇੱਕ ਪੰਥਕ ਪਰਿਵਾਰ ਨਾਲ ਤਾਲੁਕ ਵੀ ਰੱਖਦੇ ਨੇ, ਉਹਨਾਂ ਦਾ ਬੈਕਗ੍ਰਾਉਂਡ ਪੰਥਕ ਹੈ ਔਰ ਨਾਲ ਦੀ ਨਾਲ ਆਮ ਆਦਮੀ ਪਾਰਟੀ ਦੇ ਮੰਤਰੀ ਨੇ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੰਡੀਆਂ, ਉਹ ਇਸ ਮੁਕਾਮ ਤੇ ਆ ਕੇ ਤੇ ਲੋਕ ਸਭਾ ਸੀਟ ਲੜਦੇ ਪਏ ਨੇ ਬਠਿੰਡਾ ਤੋਂ। ਔਰ ਗੁਰਮੀਤ ਸਿੰਘ ਖੁੰਡੀਆਂ ਉਹ ਸ਼ਖਸ ਹੈ ਜੋ ਲੋਕਾਂ ਦੇ ਵਿੱਚ ਵਿਚਰਦੇ ਨੇ, ਜੋ ਲੋਕਾਂ ਦੇ ਵਿੱਚ ਉਹਨਾਂ ਦਾ ਆਣ ਜਾਣ ਹੈਗਾ, ਲੋਕਾਂ ਦੇ ਵਿੱਚ ਪੁੱਛ ਪੜਤਾਲ ਹੈਗੀ ਹੈ ਔਰ ਗੁਰਮੀਤ ਸਿੰਘ ਖੁੰਡੀਆਂ ਨੂੰ ਲੋਕ ਜਾਣਦੇ ਵੀ ਨੇ। ਇਸ ਸਥਿਤੀ ਦੇ ਵਿੱਚ ਗੁਰਮੀਤ ਸਿੰਘ ਖੁੰਡੀਆਂ ਦਾ ਜਿੱਤਣਾ, ਉਹਨਾਂ ਦਾ ਗ੍ਰਾਫ ਜਿਹੜਾ ਉਹ ਵੱਧ ਸਕਦਾ ਹੈ ਹੌਲੀ ਹੌਲੀ। ਇਸ ਦੇ ਵਧੇਗਾ ਜਾਂ ਨਹੀਂ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ, ਵੱਧ ਸਕਦਾ ਇਹ ਜ਼ਰੂਰ ਕਿਹਾ ਜਾਵੇਗਾ। ਦੂਜੇ ਪਾਸੇ ਲੱਖਾ ਸਿਧਾਣਾ ਆ ਜਾਂਦੇ ਨੇ। ਲੱਖਾ ਸਿਧਾਣਾ ਜਿਹੜੇ ਨੇ ਉਹ ਆਜ਼ਾਦ ਉਮੀਦਵਾਰ ਨੇ, ਉਹਨਾਂ ਨੂੰ ਸਿਮਰਨਜੀਤ ਸਿੰਘ ਮਾਨ ਨੇ ਸਪੋਰਟ ਕੀਤੀ ਹੋਈ ਹੈ। ਲੱਖਾ ਸਿਧਾਣਾ ਜਿਹੜੇ ਨੇ ਉਹ ਇਸ ਸੀਟ ਤੋਂ ਖੜੇ ਹੋਏ ਨੇ। ਲੱਖਾ ਸਿਧਾਣਾ ਦਾ ਕੀ ਸਟੇਟਸ ਹੈ ਇਹ ਦੱਸਣਾ ਬਹੁਤ ਜ਼ਰੂਰੀ ਹੈ। ਲੱਖਾ ਸਿਧਾਣਾ ਉਹ ਨੇ ਜਿਹਨਾਂ ਦਾ ਦਿਹਾਤ ਖੇਤਰ 'ਚ ਬੜਾ ਰਸੂਖ ਹੈਗਾ, ਲੋਕਾਂ ਦੇ ਵਿੱਚ ਵਿਚਰਦੇ ਰਹੇ ਨੇ, ਦਿਹਾਤ ਵਿੱਚ ਵਿਚਰਦੇ ਰਹੇ ਨੇ, ਸੱਥਾਂ 'ਚ ਜਾ ਕੇ ਗੱਲਬਾਤ ਕਰਦੇ ਰਹੇ ਨੇ ਲੱਖਾ ਸਿੰਘ ਸਿਧਾਣਾ। ਪਰ ਲਖਵਿੰਦਰ ਸਿੰਘ ਲੱਖਾ ਸਿਧਾਣਾ ਜਿਹੜੇ ਨੇ ਉਹ ਸ਼ਹਿਰੀ ਖੇਤਰ ਦੇ ਵਿੱਚ ਓਨਾ ਦਬਦਬਾ ਸ਼ਾਇਦ ਨਾ ਬਣਾ ਸਕਣ, ਕਿਉਂਕਿ ਅੰਦਰੂਨ ਸੂਤਰ ਦੱਸਦੇ ਨੇ ਕਿ ਸ਼ਹਿਰੀ ਖੇਤਰਾਂ ਦੇ ਵਿੱਚ ਅਜੇ ਵੀ ਲੱਖਾ ਸਿਧਾਣਾ ਨੂੰ ਇੱਕ ਗੈਂਗਸਟਰ ਦੀ ਛਵੀ ਦੇ ਨਾਲ ਵੇਖਿਆ ਜਾ ਰਿਹਾ। ਹਾਲਾਂਕਿ ਲੱਖਾ ਸਿਧਾਣਾ ਦਿਹਾਤ ਵਿੱਚ ਜ਼ਿਆਦਾ ਵਿਚਰੇ ਨੇ, ਦਿਹਾਤ ਦੇ ਲੋਕਾਂ ਨਾਲ ਉਹਨਾਂ ਦਾ ਉੱਠਣਾ ਬੈਠਣਾ ਜ਼ਿਆਦਾ ਸੀ, ਦਿਹਾਤ ਦੇ ਲੋਕ ਸਮਝ ਸਕਦੇ ਨੇ ਕਿ ਲੱਖਾ ਸਿਧਾਣਾ ਕਿਸ ਤਰ੍ਹਾਂ ਦੇ ਸ਼ਖਸ ਨੇ। ਕਹਿੰਦੇ ਜਾਂ ਰਾਹ ਪਿਆ ਜਾਣੀਏ ਜਾਂ ਵਾਹ ਪਿਆ ਜਾਣੀਏ, ਤੇ ਲੋਕਾਂ ਦਾ, ਦਿਹਾਤ ਦੇ ਲੋਕਾਂ ਦਾ ਵਾਹ ਜਿਹੜਾ ਲੱਖਾ ਸਿਧਾਣੇ ਦੇ ਨਾਲ ਪਿਆ ਆ, ਔਰ ਉਹ ਜਾਣਦੇ ਹੋਣਗੇ ਕਿ ਲੱਖਾ ਸਿਧਾਣਾ ਕਿਸ ਬਿਰਤੀ ਦਾ ਮਾਲਕ ਹੈ, ਔਰ ਉਸੇ ਆਧਾਰ ਦੇ ਉੱਤੇ ਕਿਹਾ ਜਾ ਰਿਹਾ ਕਿ ਲੱਖਾ ਸਿਧਾਣਾ ਦੀ ਸਪੋਰਟ ਜਿਹੜੀ ਆ ਉਹ ਦਿਹਾਤ ਵਿੱਚ ਵੱਧਦੀ ਪ੍ਰਤੀਤ ਹੋ ਰਹੀ ਹੈ। ਪਰ ਸ਼ਹਿਰੀ ਖੇਤਰ ਕਿਤੇ ਨਾ ਕਿਤੇ ਡਗਮਗਾਉਂਦੇ ਨਜ਼ਰ ਆ ਰਹੇ ਨੇ। ਸ਼ਹਿਰੀ ਖੇਤਰਾਂ ਦੇ ਵਿੱਚ ਲੱਖੇ ਦੀ ਸਪੋਰਟ ਸ਼ਾਇਦ ਓਨੀ ਨਾ ਬਣ ਸਕੇ, ਇਹ ਜ਼ਰੂਰ ਕਿਆਸਰਾਈਆਂ ਜਿਹੜੀਆਂ ਨੇ ਉਹ ਲੱਗਦੀਆਂ ਪਈਆਂ ਨੇ। ਇਸ ਤੋਂ ਬਾਅਦ ਭਾਜਪਾ ਦੀ ਸੀਟ ਆਉਂਦੀ ਆ, ਪਰਮਪਾਲ ਕੌਰ ਸਿੱਧੂ ਆਉਂਦੇ ਨੇ ਬੀਜੇਪੀ ਦੇ ਵੱਲੋਂ। ਪਰਮਪਾਲ ਕੌਰ ਸਿੱਧੂ ਦਾ ਨਾਮ ਫਿਲਹਾਲ ਕੋਈ ਗਿਣਤੀ ਦੇ ਵਿੱਚ ਆਉਂਦਾ ਪ੍ਰਤੀਤ ਨਹੀਂ ਹੋ ਰਿਹਾ, 3 ਜਾਂ 13 ਦੇ ਵਿੱਚ ਆਉਂਦੇ ਨਜ਼ਰ ਨਹੀਂ ਆ ਰਹੇ ਪਰਮਪਾਲ ਸਿੱਧੂ, ਪਰ ਇਹ ਗਲਤ ਵੀ ਹੋ ਸਕਦਾ, ਆਉਂਦਾ ਸਮਾਂ ਹੋ ਸਕਦਾ ਕਿ ਪਰਮਪਾਲ ਸਿੱਧੂ ਵੱਲ ਜ਼ਿਆਦਾ ਵੋਟਾਂ ਆ ਜਾਣ ਜਾਂ ਵੋਟ ਪਰਸੈਂਟੇਜ ਵੱਧ ਜਾਵੇ। ਅਸਲ ਦੇ ਵਿੱਚ ਲੜਾਈ ਕਿਹਦੀ ਹੈ? ਅਸਲ ਦੇ ਵਿੱਚ ਲੜਾਈ ਜਿਹੜੀ ਹੈ ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਜਾਂ ਕਾਂਗਰਸ ਦੀ ਨਹੀਂ ਹੈ, ਜਾਂ ਫਿਰ ਭਾਜਪਾ ਜਾਂ ਇੰਡੀਆ ਅਲਾਇੰਸ ਦੀ ਨਹੀਂ ਹੈ। ਇੱਥੇ ਪੰਜਾਬ ਦੇ ਅੰਦਰ ਸਿਆਸਤ ਜਿਹੜੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਬਨਾਮ ਬੀਜੇਪੀ ਹੋਈ ਪਈ ਹੈ। ਇਹਨਾਂ ਦੋਵੇਂ ਪਾਰਟੀਆਂ ਦੇ ਵਿੱਚ ਜੰਗ ਹੈਗੀ ਹੈ ਕਿ ਵੱਡਾ ਕੌਣ ਹੈ ਔਰ ਵੱਡਾ ਦਬਦਬਾ ਕਿਹੜੀ ਪਾਰਟੀ ਸਾਂਭੇਗੀ। ਇਸ ਮਾਮਲੇ ਨੂੰ ਲੈ ਕੇ ਫਿਲਹਾਲ ਜੰਗ ਛਿੜੀ ਹੋਈ ਹੈ, ਪਰ ਆਉਂਦਾ ਸਮਾਂ ਕੀ ਲੈ ਕੇ ਆਵੇਗਾ, ਕੀ ਹਰਸਿਮਰਤ ਕੌਰ ਬਾਦਲ ਦੇ ਹੱਕ ਦੇ ਵਿੱਚ ਨਤੀਜੇ ਭੁਗਤਣਗੇ ਜਾਂ ਫਿਰ ਕੋਈ ਹੋਰ ਬਾਜ਼ੀ ਮਾਰ ਜਾਵੇਗਾ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.